ਤੁਹਾਡਾ ਜਿਹੜਾ ਬੱਚਾ ਵੀਭੂ ਭਾਸਕਰ ਸਰੀਨ ਇੱਕ ਵਰਲਡ ਰਿਕਾਰਡ ਜਿਹੜਾ ਬਣਾ ਕੇ ਆਇਆ ਵਾ, ਤੇ ਕਿੰਨੀ ਕੁ ਤੁਹਾਨੂੰ ਜਿਹੜਾ ਪ੍ਰਾਊਡ ਫੀਲ ਹੋ ਰਿਹਾ, ਕੀ ਕਹਿਣਾ ਚਾਹੁੰਦੇ?
ਸਰ, ਮੇਰਾ ਨਾਮ ਪ੍ਰਸ਼ਾਂਤ ਸਰੀਨ ਹੈ, ਮੈਂ ਵੀਭੂ ਭਾਸਕਰ ਸਰੀਨ ਦਾ ਫਾਦਰ ਹਾਂ। ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ। ਏਸ਼ੀਅਨ ਮੈਡਲਿਸਟ ਕਹਾਣਾ ਹੀ ਬਹੁਤ ਵੱਡੀ ਗੱਲ ਹੈ। ਇਹਦੇ ਦਾ ਤੇ ਇਹਨੇ ਦੋ ਵਰਲਡ ਰਿਕਾਰਡਸ ਵੀ ਬਣਾਏ ਹੋਏ ਨੇ। ਹੁਣ ਇਹ ਬਾਲ ਪੁਰਸਕਾਰ ਦੇ ਲਈ, ਪ੍ਰਧਾਨ ਮੰਤਰੀ ਬਾਲ ਪੁਰਸਕਾਰ ਲਈ ਵੀ ਨੋਮੀਨੇਟ ਹੋਇਆ ਹੋਇਆ। ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਇਹ ਹੈਸ਼ਟੈਗ ਲਗਾ ਕੇ ਵਿਭੂ ਭਾਸਕਰ ਫॉर ਬਾਲ ਪੁਰਸਕਾਰ ਥੋੜ੍ਹਾ ਜਿਹਾ ਪ੍ਰਮੋਟ ਕਰੋ, ਤਾਂ ਕਿ ਇਹਨੂੰ ਨੋਮੀਨੇਟ ਜੋ ਕੀਤਾ ਹੋਇਆ, ਇਹ ਅੱਗੇ ਸਿਲੈਕਟ ਹੋ ਕੇ ਅੱਗੇ ਇਹ ਅਵਾਰਡ ਵੀ ਲੈ ਕੇ ਆਵੇ।
ਸਰ, ਜਿਸ ਤਰ੍ਹਾਂ ਤੁਸੀਂ ਇੱਕ ਪਿੰਡ ਆਏ ਰੁੜਕਾ ਕਲਾਂ, ਇੱਥੇ ਰਹਿੰਦੇ ਹੋ, ਤੇ ਕਿੰਨੀ ਕੁ ਅਵੇਅਰਨੈਸ ਦੀ ਲੋੜ ਹੈ? ਤਾਂ ਤੁਸੀਂ ਸ਼ਹਿਰ ਤੋਂ ਆਏ ਉੱਥੇ, ਪਰ ਜਿਵੇਂ ਇੱਥੇ ਦਾ ਮਾਹੌਲ ਦੇਖ ਕੇ ਕਿੰਨੀ ਕਿਤੇ ਅਵੇਅਰਨੈਸ ਦੀ ਲੋੜ ਹੈ?
ਦੇਖੋ, ਅਵੇਅਰਨੈਸ ਬਹੁਤ ਚਾਹੀਦੀ ਹੈ। ਸਪੋਰਟਸ ਕਰਾਟੇ ਜੋ ਗੇਮ ਹੈ, ਇਸ ਵੇਲੇ ਆਫਟਰ ਕ੍ਰਿਕਟ ਇਹ ਸੈਕਿੰਡ ਗੇਮ ਹੈ ਜੋ ਖੇਡੀ ਜਾ ਰਹੀ ਹੈ ਔਰ ਦੇਖੀ ਜਾ ਰਹੀ ਹੈ। ਸਿਰਫ ਪੰਜਾਬ ਦੇ ਵਿੱਚ ਅਵੇਅਰਨੈਸ ਨਹੀਂ ਹੈ। ਸੈਲਫ ਡਿਫੈਂਸ ਦੇ ਲਈ ਬਹੁਤ ਕੰਪਲਸਰੀ ਹੈ। ਜੇ ਕੁੜੀਆਂ ਸਿੱਖਣਗੀਆਂ, ਆਪਣਾ ਸੈਲਫ ਡਿਫੈਂਸ ਕਰ ਸਕਦੀਆਂ। ਇਹ ਮਤਲਬ ਥੋੜ੍ਹਾ ਜਿਹਾ ਹੋਰ ਪ੍ਰਮੋਸ਼ਨ ਦੀ ਲੋੜ ਹੈ, ਗੇਮ ਨੂੰ ਸਮਝਣ ਦੀ ਲੋੜ ਹੈ। ਇਹਦੇ 'ਚ ਕੋਈ ਇੰਜਰੀ ਨਹੀਂ ਹੁੰਦੀ ਅੱਜ ਦੀ ਡੇਟ 'ਚ। ਇਹ ਪ੍ਰੋਪਰ ਗਾਰਡਸ ਵਗੈਰਾ ਪਾ ਕੇ ਬਣਾਈ ਜਾਂਦੀ ਹੈ, ਖੇਡੀ ਜਾਂਦੀ ਹੈ। ਇਹਦੇ 'ਚ ਮਾਈਨਰ ਚਾਂਸਸ ਹੁੰਦੇ ਨੇ ਕੋਈ ਇੰਜਰੀ ਹੋ ਜਾਏ ਬੱਚੇ ਨੂੰ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਸਰ, ਮੈਂ ਲੋਕਾਂ ਨੂੰ ਇਹੀ ਮੈਸੇਜ ਦੇਵਾਂਗਾ, ਵੱਧ ਤੋਂ ਵੱਧ ਕੋਈ ਨਾ ਕੋਈ ਗੇਮ ਜ਼ਰੂਰ ਸਿਲੈਕਟ ਕਰਕੇ ਬੱਚਿਆਂ ਨੂੰ ਲਗਾਓ। ਇਹ ਗੇਮਸ ਵੀ ਇੱਕ ਪਾਰਟ ਆਫ ਲਾਈਫ ਹੈ, ਸਿਰਫ ਸਟੱਡੀਜ਼ ਦੇ ਪਿੱਛੇ ਨਾ ਜਾਓ। ਗੇਮ ਬਹੁਤ ਅੱਛਾ ਹੈ, ਬੱਚਾ ਖੇਡੇਗਾ, ਮੋਬਾਈਲ 'ਚੋਂ ਨਿਕਲੇਗਾ ਆਪਣਾ। ਬਹੁਤ ਜ਼ਰੂਰੀ ਹੈ fitness, physical fitness, mental fitness ਬਹੁਤ ਜ਼ਰੂਰੀ ਹੈ ਬੱਚਿਆਂ ਦੇ ਲਈ।
ਸਰ, ਕਿਹੜੀ ਕਲਾਸ 'ਚ ਪੜ੍ਹਦਾ, ਇਹਦੀ ਕਿੰਨੀ ਉਮਰ ਹੈ, ਕਿੱਦਾਂ ਇਹ ਸਾਰਾ ਕੁਝ ਹੈਂਡਲ ਕਰਦਾ?
ਸਰ, ਇਹ 10 ਸਾਲ ਦਾ, 5th class ਦੇ ਵਿੱਚ ਹੈ। ਸਵੇਰੇ 4 ਘੰਟੇ ਦੀ ਪ੍ਰੈਕਟਿਸ, ਸ਼ਾਮੀ 4 ਘੰਟੇ ਦੀ ਪ੍ਰੈਕਟਿਸ। ਹਜੇ ਫਿਲਹਾਲ ਸਕੂਲ ਤੋਂ 1 ਮਹੀਨੇ ਦੀ ਛੁੱਟੀ 'ਤੇ ਸੀਗਾ। ਹੁਣ ਕੱਲ੍ਹ ਤੋਂ ਦੁਬਾਰਾ ਸਕੂਲ, ਬੈਕ ਟੂ ਸਕੂਲ ਜਾਏਗਾ। ਫਿਰ ਸ਼ਾਮੀ 2 ਘੰਟੇ ਦੀ ਪ੍ਰੈਕਟਿਸ ਕਰਿਆ ਕਰੇਗਾ। ਫਿਰ ਸਕੂਲ ਦੀ ਪੜ੍ਹਾਈ, ਟਿਊਸ਼ਨ ਔਰ ਪੇਪਰਸ ਵਗੈਰਾ ਸਕੂਲ ਨੇ ਐਡਜਸਟ ਕੀਤੇ ਨੇ। ਸਾਨੂੰ ਪ੍ਰਿੰਸੀਪਲ ਜੋ ਸੈਂਟ ਮਾਰਥਾ ਸਕੂਲ ਦੇ ਨੇ, ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ। ਅਸੀਂ ਉਹਨਾਂ ਦੇ ਬਹੁਤ ਆਭਾਰੀ ਹਾਂ। ਡੀਸੀ ਸਾਹਿਬ ਦੇ ਆਭਾਰੀ ਹਾਂ, ਉਹਨਾਂ ਨੇ ਸਪੋਰਟ ਕੀਤੀ ਹੈ, ਉਹਨਾਂ ਨੇ ਟਿਕਟਾਂ ਸਪੋਂਸਰ ਕੀਤੀਆਂ। ਮਤਲਬ ਸਾਨੂੰ ਬਹੁਤ ਅੱਛੀ ਸਪੋਰਟ ਮਿਲੀ ਹੈ ਤਾਂ ਬੱਚੇ ਜਾ ਕੇ ਖੇਡੇ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਪੂਰਾ ਸਹਿਯੋਗ ਮਿਲਦਾ?
ਪੂਰਾ ਸਹਿਯੋਗ ਮਿਲਿਆ ਜੀ, ਐਵੇਂ ਕਹੀਏ, ਕਿਉਂਕਿ ਸਾਨੂੰ ਮਤਲਬ ਇੰਨੀ ਸਪੋਰਟ ਸਪਾਂਸਰ, ਜੇ ਡੀਸੀ ਸਾਹਿਬ ਟਿਕਟਾਂ ਨਾ ਕਰਦੇ, ਸ਼ਾਇਦ ਅਸੀਂ ਬੱਚਾ ਹੀ ਨਾ ਭੇਜ ਪਾਉਂਦੇ। ਮਤਲਬ ਇੱਕ ਸਪੋਰਟ ਹੋ ਜਾਂਦੀ, ਮੈਂਟਲ ਸਪੋਰਟ ਪੇਰੈਂਟਸ ਦੇ ਨਾਲ ਨਾਲ। ਜੇ ਗੌਰਮੈਂਟ ਕੋਈ ਖਰਚਾ ਅਫੋਰਡ ਕਰ ਲੈਂਦੀ ਹੈ ਤੇ ਬੱਚੇ ਅਸੀਂ ਅੱਗੇ ਜਾ ਕੇ ਹੋਰ ਅੱਗੇ ਭੇਜਾਂਗੇ। ਅਸੀਂ ਬੱਚਿਆਂ ਦੀ ਪ੍ਰੈਕਟਿਸ ਇਸ ਵੇਲੇ ਇਹਨਾਂ ਦਾ ਟਾਰਗੇਟ ਸਾਡਾ ਇਹ ਹੈ ਕਿ ਜੀ ਅਸੀਂ ਇਹਨਾਂ ਨੂੰ ਓਲੰਪਿਕ ਲਈ ਤਿਆਰ ਕਰੀਏ।
ਕੀ ਨਾਮ ਹੈ ਤੁਹਾਡਾ? ਅੱਜ ਤੁਸੀਂ ਡੀਸੀ ਦਫ਼ਤਰ ਆਏ ਸੀਗੇ, ਤੁਹਾਨੂੰ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ। ਕਿੱਥੇ ਬੱਚੇ ਖੇਡ ਕੇ ਆਏ, ਕਿੰਨੀ ਕਿੰਨੀ ਇਹਨਾਂ ਦੀ ਉਮਰ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਤਾਂ ਬਹੁਤ ਖੁਸ਼ੀ ਹੈ। ਮੇਰਾ ਨਾਮ ਤੋਹੀਦ ਅੰਸਾਰੀ ਹੈ, ਹੈੱਡ ਕੋਚ ਵਾਰੀਅਰ ਜਰਨੀ ਦੋਜ਼ੋ। ਸਾਡੇ ਜਿਹੜੇ ਬੱਚੇ ਗਏ ਸੀਗੇ ਸੈਕੰਡ ਏਸ਼ੀਅਨ ਯੂਥ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ, ਇੱਕ ਵਿਭੂ ਭਾਸਕਰ ਸਰੀਨ ਜੋ 10 ਸਾਲਾਂ ਦਾ ਹੈ, ਬਟ ਇਹਨੇ ਪਰਫਾਰਮ ਕੀਤਾ -12 ਤੇ 45 kg ਦੇ ਵਿੱਚ ਪਰਫਾਰਮ ਕਰਕੇ ਇਹਨੇ ਬ੍ਰੌਂਜ਼ ਮੈਡਲ ਜਿੱਤਿਆ ਜੀ ਅਤੇ ਅਰਮਾਨ ਸਿੰਘ ਨੇ ਵੀ ਅੰਡਰ 14 ਟੀਮ ਮੇਲ ਕਾਤਾ ਦੇ ਵਿੱਚ ਪਰਫਾਰਮ ਕੀਤਾ ਹੈ।
ਸਰ, ਕਿੰਨੀ ਕੁ ਮਿਹਨਤ ਕਰਵਾਉਣੀ ਪੈਂਦੀ ਹੈ ਇਹਨਾਂ ਨੂੰ?
ਸਰ, ਬੱਚਿਆਂ ਤੋਂ ਸਰ ਕਾਫੀ ਮਿਹਨਤ ਹੈ, 8-8 ਘੰਟੇ ਦੀ ਲਗਾਤਾਰ ਮਿਹਨਤ ਹੋ ਜਾਂਦੀ ਸੀਗੀ। ਮਤਲਬ ਨਾਲ ਦੀ ਨਾਲ ਸਟੱਡੀ ਵੀ ਉਹਨਾਂ ਦਾ ਕਰਨਾ, ਬੱਚੇ ਹੈਗੇ ਆ, ਥੋੜ੍ਹੀ ਜਿਹੀ ਘੱਟ ਉਮਰ ਹੈ, ਫਿਰ ਵੀ ਬੱਚਿਆਂ ਨੇ ਕਾਫੀ ਹਾਰਡ ਟ੍ਰੇਨਿੰਗ ਕੀਤੀ ਹੈ ਅਤੇ ਮੈਡਲ ਜਿੱਤ ਕੇ ਆਏ ਨੇ ਸਰ।
ਤੇ ਮੈਸੇਜ ਕੀ ਦੇਣਾ ਚਾਹੁੰਦੇ ਹੋਰ ਵੀ? ਜਿਵੇਂ ਸਰ ਤੁਸੀਂ ਬੈਕਵਰਡ ਜਿਵੇਂ ਏਰੀਆ, ਮੈਂ ਪੇਂਡੂ ਏਰੀਆ ਨਾਲ ਤੁਸੀਂ ਸੰਪਰਕ ਕਰਦੇ ਹੋ, ਕਿਸ ਤਰ੍ਹਾਂ ਲੋਕਾਂ ਨੂੰ ਇਸ ਅਵੇਅਰਨੈਸ ਹੈ?
ਜੀ। ਸਰ, ਇੱਥੇ ਅਵੇਅਰਨੈਸ ਦੀ ਬਹੁਤ ਘੱਟ ਹੈ, ਬਟ ਅਸੀਂ ਟਰਾਈ ਕਰ ਰਹੇ ਹਾਂ ਕਿ ਹੋਰ ਇਸ ਗੇਮ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਵੇ ਅਤੇ ਸਾਡੀ ਕੋਸ਼ਿਸ਼ ਤਾਂ ਇਹੀ ਰਹਿੰਦੀ ਹੈ ਸਰ ਕਿ ਹੋਰ ਪੇਰੈਂਟਸ ਨੂੰ, ਬੱਚਿਆਂ ਨੂੰ ਇਸ ਗੇਮ ਬਾਰੇ ਦੱਸਿਆ ਜਾਵੇ ਤਾਂ ਕਿ ਸਪੋਰਟਸ ਨੂੰ ਦੁਬਾਰਾ ਅਸੀਂ ਪੰਜਾਬ ਦੇ ਵਿੱਚ ਇੱਕ ਮੁੜ ਕੇ ਜੋ ਸਪੋਰਟਸ ਨਾਮ ਤੋਂ ਜਾਣਿਆ ਜਾਂਦਾ ਸੀ ਪੰਜਾਬ, ਦੁਬਾਰਾ ਅਸੀਂ ਫਿਰ ਉਹੀ ਚੀਜ਼ ਕਾਇਮ ਕਰੀਏ ਸਰ।
Thank you.
Singh ਆ।
ਅੱਛਾ, ਤੁਸੀਂ ਇਹ ਜਿਹੜੀ ਏਸ਼ੀਅਨ ਚੈਂਪੀਅਨਸ਼ਿਪ ਖੇਡ ਕੇ ਆਏ ਹੋ ਕਰਾਟੇ, ਕਿੱਥੇ ਗਏ ਸੀ, ਕਿੰਨੀਆਂ ਟੀਮਾਂ ਆਈਆਂ ਸੀ, ਕੀ ਕਹਿਣਾ ਚਾਹੁੰਦੇ ਹੋ?
ਇਹ ਸੈਕਿੰਡ ਯੂਥ ਏਸ਼ੀਅਨ ਚੈਂਪੀਅਨਸ਼ਿਪ ਸੀ ਚਾਈਨਾ ਵਿੱਚ ਅਤੇ 14+ ਕੰਟਰੀ ਨੇ ਪਾਰਟੀਸਪੇਟ ਕੀਤਾ ਸੀ ਇਹਦੇ ਵਿੱਚ ਅਤੇ ਮੇਰੇ ਅਤੇ ਵਿਊ ਦਾ ਬ੍ਰੌਂਜ਼ ਮੈਡਲ ਆਇਆ ਵਾ ਅਤੇ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਅਸੀਂ।
ਜੀ ਜੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਕਿ ਕੋਈ ਵੀ ਸਪੋਰਟਸ ਨਾਲ ਜੁੜੋ, ਫਿਜ਼ੀਕਲ ਔਰ ਮੈਂਟਲੀ ਫਿਟ ਰਹਿਣਾ ਵੀ ਬਹੁਤ ਜ਼ਰੂਰੀ ਆ।
ਤੇ ਕਿੱਦਾਂ ਤੁਹਾਡੇ ਪਰਿਵਾਰ ਵੱਲੋਂ ਤੁਹਾਨੂੰ ਕਿੱਦਾਂ ਦਾ ਜਿਹੜਾ ਸਹਿਯੋਗ ਮਿਲਦਾ?
ਪਰਿਵਾਰ ਵੱਲੋਂ ਮੈਨੂੰ ਪੂਰੀ ਸਪੋਰਟ ਮਿਲਦੀ ਆ, ਮੈਨੂੰ ਮਤਲਬ ਡੀਮੋਟੀਵੇਟ ਨਹੀਂ ਕਰਦੇ, ਮੈਨੂੰ ਮੋਟੀਵੇਟ ਕਰਦੇ ਆ।
ਤੇ ਪੜ੍ਹਾਈ ਦੇ ਨਾਲ ਕਿੱਦਾਂ ਤੁਸੀਂ ਇਹ ਟਾਈਮ ਕੱਢਦੇ ਹੋ?
ਸ਼ਾਮ ਨੂੰ ਟਿਊਸ਼ਨ, ਸਵੇਰੇ ਪ੍ਰੈਕਟਿਸ, ਇੱਦਾਂ ਕਰਕੇ ਐਡਜਸਟ ਕਰ ਲੈਂਦੇ ਹਾਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 8th class ਵਿੱਚ ਪੜ੍ਹਦਾ ਹਾਂ।
ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਫਿਜ਼ੀਕਲ ਔਰ ਮੈਂਟਲੀ ਫਿਟ ਰਹਿਣਾ ਵੀ ਬਹੁਤ ਜ਼ਰੂਰੀ ਹੁੰਦਾ, ਇਸ ਲਈ ਕੋਈ ਵੀ ਸਪੋਰਟਸ ਨਾਲ ਜੁੜੋ।
Thank you. ਬੱਚੇ, ਕੀ ਨਾਂ ਤੁਹਾਡਾ?
मेरा नाम भास्कर सिंह है। मैं पंजाब रुड़का कलां में रहता हूँ।
ਓਕੇ, ਰੁੜਕਾ ਕਲਾਂ। ਜਬ ਆਪ ਜੋ ਕੰਪੀਟੀਸ਼ਨ ਹੋਇਆ ਏਸ਼ੀਅਨ ਦੇ ਵਿੱਚ, ਉੱਥੇ ਤੁਸੀਂ ਪਾਰਟੀਸਪੇਟ ਕਰਕੇ।